ਵੇਖੋ ਸਾਹਮਣੇ ਕੁੜਤੇ ਪਜਾਮਿਆਂ ਵਾਲੇ, ਆਏ ਹਾਏ ਹਾਏ ਹਾਏ। ਕਿਹਦੇ?
ਕਰਨਾ ਕਰੋ, ਪਰ ਇਹਦੇ ਮਗਰ ਨਾ ਲੱਗਿਓ।
ਓਏ। ਆਪਣੇ ਸਾਡੀ ਕਾਲੀ ਐਕਟਿਵਾ ਗੈਂਗ ਇਕੱਠੀ ਹੋ ਗਈ ਆ। ਔਰ ਇੱਧਰ ਸਾਹਮਣੇ ਰਿਬਨ ਕਟਾਈ ਦੀ ਰਸਮ ਸ਼ੁਰੂ ਹੋ ਗਈ ਹੈ। ਹੋਰ ਤੇ ਕਰ ਮਿਹਨਤਾਂ ਨੇ ਕਰਨੀਆਂ ਆਪਾਂ, ਕਿਸੇ ਦੀਆਂ ਗੱਲਾਂ ਨਹੀਂ ਉਹ ਕਰਨੀਆਂ ਆਪਾਂ। ਐਵਰੀਵਨ, welcome back ਕਰ ਰਿਹਾ ਤੁਹਾਡਾ ਇੱਕ ਬ੍ਰਾਂਡ ਨਿਊ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੋ ਰਿਹਾ ਘਰ ਤੋਂ ਸਟਾਰਟ, ਤੇ ਅੱਜ ਬਹੁਤ ਜ਼ਿਆਦਾ ਇਮੋਸ਼ਨਲ ਵਲੌਗ ਹੈ ਕਿਉਂਕਿ ਯਾਰ ਅੱਜ ਆਪਣੀ ਹੈਗੀ ਫੇਅਰਵੈਲ। ਤੇ ਤੁਸੀਂ ਇਸ ਵਲੌਗ ਨੂੰ ਨਾ ਪੂਰਾ ਦੇਖਿਓ ਤੇ ਆਪਾਂ ਪੂਰਾ ਮਿਸ ਕਰਾਂਗੇ ਇਹੋ ਜਿਹੇ ਮੂਮੈਂਟਸ ਨੂੰ ਜਿਹੜੇ ਆਪਾਂ ਪਹਿਲਾਂ ਬਤੀਤ ਕੀਤੇ ਆ। ਸੋ ਤੁਸੀਂ ਪੂਰਾ ਵਲੌਗ ਦੇਖਿਓ ਯਾਰ। ਆ ਵੇਖੋ ਸਾਡੀ ਫੁੱਲ ਲੁੱਕ। ਦੱਸੋ ਫਿਰ ਕਮੈਂਟਾਂ 'ਚ ਕਿੱਦਾਂ ਦਾ ਲੱਗ ਰਿਹਾ? ਦੱਸੋ ਤੁਸੀਂ ਕਿੱਦਾਂ ਦਾ ਲੱਗ ਰਿਹਾ?
ਬਹੁਤ ਸੋਹਣਾ ਲੱਗਦਾ ਪਿਆ।
ਅੱਜ ਤੁਹਾਨੂੰ ਪਹਿਲੀ ਵਾਰੀ ਵਲੌਗ 'ਚ ਲਿਆ ਤੇ ਇਹ ਵਲੌਗ 'ਚ ਆਇਆ ਕਰੂੰਗੇ। ਹੈ ਕੁਛ ਗੱਲਬਾਤ ਤਾਂ ਹੈ। ਵੇਖੋ ਸਾਹਮਣੇ ਕੁੜਤੇ ਪਜਾਮਿਆਂ ਵਾਲੇ, ਆਏ ਹਾਏ ਹਾਏ ਹਾਏ। Farewell ਤੇ ਆਏ ਮੁੰਡੇ, ਕਹਿੰਦੇ ਭੈਣ ਪੂਰੀ ਅੱਗ ਲਾਉਂਗੇ ਮੁੰਡੇ ਆਏ। ਆਏ ਹਾਏ ਹਾਏ ਹਾਏ, ਚਮਕੀਲਾ ਜੀ। ਹਲੋ ਜੀ, ਢੀਂਡਸਾ ਜੀ ਆ ਰਹੇ ਨੇ। ਹਾਂਜੀ ਢੀਂਡਸਾ ਜੀ। ਸਾਰੇ ਮੁੰਡੇ ਇੱਥੇ ਖੜੇ ਹੋਏ ਆ। ਹਾਏ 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 ਹਾਏ, ਸਤਿੰਦਰ ਸਰਤਾਜ ਜੀ ਕਿਵੇਂ ਹੋ? ਹਾਏ ਚਮਕੀਲਾ ਜੀ, ਸ਼ਹਿਰੀ ਵੀਰਾ। ਹਾਂਜੀ ਵੀਰ ਜੀ ਕਿਵੇਂ ਹੋ?
ਵਧੀਆ ਵੀਰੇ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਯਾਰ, ਸਾਡਾ ਵਲੌਗ ਸ਼ੁਰੂ ਹੋਇਆ ਯਾਰ, ਤੁਸੀਂ ਮਾੜੀ ਮੋਟੀ ਖੱਪ ਪੂਰੀ ਪਾਣੀ ਵਲੌਗ 'ਚ ਸਾਡੇ।
ਵੀਰੇ, ਅੱਤ ਕਰਾਵਾਂਗੇ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਓਕੇ।
ਓਕੇ ਜੀ, ਓਕੇ ਓਕੇ ਓਕੇ। ਹਾਂਜੀ ਬਲਦੀਪ ਜੀ। ਹਾਂਜੀ ਕਰਨ ਜੀ। ਰਮਨ ਜੀ, ਸਤਿ ਸ੍ਰੀ ਅਕਾਲ। ਲੇਟ ਨਹੀਂ ਹੋ ਰਹੀ ਯਾਰ? ਰਮਨ ਜੀ, ਸਤਿ ਸ੍ਰੀ ਅਕਾਲ ਜੀ। ਆਹ ਵੇਖੋ ਦੋ ਮੁੰਡੇ ਆ ਇੱਧਰ ਐਨਕਾਂ ਲਾ ਕੇ ਬੈਠਾ। ਆਏ ਹਾਏ ਹਾਏ ਹਾਏ, ਢੀਂਡਸਾ ਜੀ।
ਕੌਣ ਹੈ?
ਵਲੌਗ ਹੈ। ਹਾਂ, ਵਲੌਗ ਚੱਲ ਰਿਹਾ ਯਾਰ।
ਮੇਰਾ ਤਾਂ ਕਹਿੰਦੇ ਸ਼ਹਿਰੀ।
ਇਹ ਗਿਆ ਯਾਰ ਫੂਡ ਐਕਸਪ੍ਰੈਸ, ਇਹ ਗਿਆ।
Friendly.
I would like food.
ਤੂੰ ਨਹੀਂ ਫੂਡ ਫਰੈਂਡਲੀ ਆਏ ਹੈ ਤੂੰ, ਇਹ ਤਾਂ ਮੰਨ ਸਕਦਾ ਯਾਰ ਮੈਂ। ਇਹਦਾ ਸਵੈਗਰ, ਇਹ ਸਵੈਗ ਪੂਰਾ ਦੇਖੋ ਸਾਹਮਣੇ ਐਨਕਾਂ ਲਾਈਆਂ ਹੋਈਆਂ। ਓਏ ਆ ਤੂੰ ਦਿਖਾਈ ਕਿਊਟ ਸਮਾਈਲ। ਓਏ ਕਿਊਟ ਸਮਾਈਲ ਦੱਸੋ ਤਾਂ ਸਹੀ ਕਿੱਧਰੋਂ ਹੈ? ਇੱਧਰ ਦਿਖਾਈ ਮੂੰਹ ਆਪਣਾ। ਓਏ ਵਲੌਗ ਪੈਣਾ ਪੂਰਾ ਇਹ।
ਪੂਰੀ ਵੀ ਹੈ ਪਰ ਰਿਐਲਿਟੀ ਸੱਚਾਈ ਹੈ।
ਸੱਚਾਈ ਹੈ, ਪੂਰਾ ਵਲੌਗ ਪੈਣਾ ਇਹ। ਪੈਣਾ ਪੂਰਾ। ਕਿਆ?
ਗਾਲ ਨਹੀਂ ਯਾਰ, ਗਾਲ ਨਹੀਂ, ਗਾਲ ਨਹੀਂ, ਗਾਲ।
ਬਾਅਦ ਵਿੱਚ ਯਾਰ ਪੈਸੇ ਦੇਣੇ ਨੇ ਅਸਲ ਵਿੱਚ, ਪੈਸੇ ਲੈਣੇ ਨੇ। 500 ਦੇਤਾ, 200 ਰੁਪਇਆ ਫਿਰ ਬੰਦਾ ਕੱਢਣਾ ਨਹੀਂ, 200 ਦੇਤਾ, 100 ਰਹਿੰਦਾ। ਜਦ ਇਹਨਾਂ ਨੇਰੀ ਲਿਆਂਦੀ ਵੀ ਪੈਸੇ ਦਵਾ, ਪੈਸੇ ਦਵਾ, ਪੈਸੇ ਦਵਾ।
ਹਾਂ
ਭਰਾਵਾ ਉਹੀ ਹੈ ਮੇਰੇ ਕੋਲ, ਮੇਰੇ ਕੋਲ ਨਹੀਂ ਆਈ।
ਇਹੀ ਹੈ ਦੇਖੋ ਜੀ, ਇਹ ਜੱਟਾਂ ਦੇ ਨਿਆਣੇ ਆ, ਹੁਣ ਕਣਕ ਸਿੱਟੀ, ਹੁਣ ਤਾਂ ਤੂੰ ਉੱਦੇ ਪਰਵਾਹ ਨਾ ਕਰ।
ਤੇਰਾ ਹੈ ਨਹੀਂ ਦਿਲ ਦੂਜਾ
ਯਾਰ ਐਦੀ ਹੈ ਯਾਰ, ਪਤਾ ਕਿਆ ਗੱਲ,
ਦਿਲ ਹੈ ਨਹੀਂ
ਇਦਾਂ ਕੱਲ ਨੂੰ ਸਾਲਾ ਕੋਈ ਜਣਾ।
ਪਤਾ ਕਿਆ ਓਏ
ਮੇਰਾ ਦਿਲ ਨਹੀਂ ਹੈਗਾ ਜੀ, 100 ਰੁਪਏ ਪਿੱਛੇ ਰੋਈ ਜਾਂਦਾ ਦੇਖੋ।
ਚੱਲ ਕੋਈ ਨਹੀਂ ਯਾਰ, ਮਿਲ ਜੂਗਾ ਯਾਰ, ਮਿਲ ਜੂਗਾ, ਮਿਲ ਜੂਗਾ।
ਇਹ ਵਲੋਗ ਬਣ ਜਾਏਗਾ ਪੂਰਤੀ।
ਓਏ ਬਲਦੀਪ।
ਇਹ ਕੀ ਬਣ ਗਿਆ ਵੀਡੀਓ ਮੇਂ? ਇਹ ਵੀਡੀਓ ਮੇਂ ਕੀ ਹੈ?
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ੇ ਛੱਡੀਏ ਵੀਰ ਜੀ।
ਗੁਰੂ ਵਾਲਾ ਬਣੀਏ ਵੀਰ ਜੀ। ਇਹ ਨਹੀਂ ਗੁਰੂ ਵਾਲਾ ਹੈਗਾ, ਦੇਖੋ ਇਹ ਹੈ ਨਹੀਂ ਗੁਰੂ ਵਾਲਾ।
ਨਾ ਫਿਊ ਡੇਜ਼ ਅਗੋ ਮੈਂ ਬਣੂੰਗਾ ਗੁਰੂ ਵਾਲਾ।
ਸ਼ਹਿਰੀ ਸੱਚੀ ਚਲ ਗਿਆ,
ਬਣੂਗਾ
ਨਹੀਂ ਕੁਛ ਨਹੀਂ।
ਸ਼ਹਿਰੀ ਭੈਣ ਚੋਂ ਚਲ ਗਿਆ ਸ਼ਹਿਰੀ।
ਕੌਣ? ਸ਼ਹਿਰੀ ਪਤਾ ਨਹੀਂ ਕਿੱਧਰ ਗਿਆ ਯਾਰ, ਸ਼ਹਿਰੀ ਦਾ ਪਤਾ ਨਹੀਂ ਲੱਗਿਆ ਯਾਰ ਕਿੱਧਰ ਗਿਆ ਕਿੱਧਰ ਨਹੀਂ ਯਾਰ।
ਆ ਹੱਥ ਚ
ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ
ਇਹ ਹੈ ਬਲਦ। ਓਏ ਇਹ ਹੈ ਬਲਦ, ਦੇਖਿਆ ਭੱਜਦਾ।
ਹੈਂ
ਵਾਲਾ ਬਣੀਏ।
ਪੰਜਾਬ ਸੋਨੇ ਦੀ ਚਿੜੀ ਹੈ ਇਹ।
ਉਹ ਸੋਨੇ ਦੀ ਚਿੜੀ ਹੈ।
ਬੁਲਟ ਭੱਜਦਾ ਦੇਖੋ ਜੀ ਹੌਲੀ ਸਪੀਡ ਨਾਲ, ਬਿਨਾਂ ਸੋਟੀ, ਬਿਨਾਂ ਸੋਟੀ ਤੋਂ।
ਓਹੋ, ਤੁਸੀਂ ਮੇਰੇ ਬੇਇੱਜ਼ਤੀ ਕਰ, ਇਨਸਲਟ ਕਰ ਰਹੇ ਹੋ ਮੇਰੀ।
ਯਾਰ ਦੋਸਤ ਕਿਆ ਯਾਰ ਇਨਸਲਟ ਹੋਈ ਹੈ, ਯਾਰੀ ਗੱਲ ਨਹੀਂ, ਯਾਰੀ ਗੱਲ ਨਹੀਂ।
ਹਾਂ ਸਹੀ ਗੱਲ ਹੈ ਯਾਰ, ਇਨਸਲਟ ਯਾਰ। ਫੂਡ ਐਕਸਪ੍ਰੈਸ ਐਡਾ ਤਗੜਾ ਟੈਗ ਲਵਾਈ ਬੈਠਾ, ਤੂੰ
ਤੁਸੀਂ ਤਾਂ ਸਾਲੇ ਡੈਸ਼ ਲੈਣੇ ਨੂੰ ਫਿਰਦੇ ਨਾ।
This is cute smile, ਇਸਕੀ ਕਿਊਟ ਸਮਾਈਲ ਹੈ।
ਖਾਦਾ ਹੈ ਕੁਛ ਯਾਰ ਕਦੇ? ਨਾ ਕਿਊਟ ਸਮਾਈਲ, ਇਹ ਕੁੱਤੇ ਦੀ ਸਮਾਈਲ ਹੈ, ਕਿਊਟ ਸਮਾਈਲ ਹੀ ਹੈ।
ਜ਼ਿਆਦਾ ਕਿਊਟ ਹੈ।
ਹੁਣ ਫੋਨ ਲਾ ਲਿਆ।
ਉਹ ਨਹੀਂ
ਉਹ ਚੱਕੇ ਨਹੀਂ ਹੁਣ।
Harjot Arora Sahib ji, channel subscribe Harjot Arora vlogs, ਇਹੀ ਨਾਮ ਹੈ।
ਹਾਂਜੀ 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 ਇਹੀ ਹੈ, ਕਹਿ ਦੇ ਯਾਰ,
ਵੱਧ ਤੇ ਵੱਧ ਸ਼ੇਅਰ, ਲਾਈਕ, ਕਮੈਂਟ, ਡਿਸਲਾਈਕ ਜੋ ਵੀ ਕਰਨਾ ਕਰੋ।
ਜੋ ਵੀ ਕਰਨਾ ਕਰੋ, ਪਰ ਇਹਦੇ ਮਗਰ ਨਾ ਲੱਗਿਓ।
ਤੂੰ ਵੀ ਕਹਿ ਦੇ।
ਸਾਲਾ ਮੈਂ ਕੁੱਤਾ।
ਹੋਰ ਕੀ ਆ ਗਿਆ ਸਾਲਿਆ।
ਚਲੋ ਆਇਓ ਫਿਰ, ਆਇਓ।
ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਾਰੇ ਸੱਜਣ ਬੇਲੀ ਪਾਰਟੀ ਵਿੱਚ ਜਾਣ ਲਈ ਤਿਆਰ ਨੇ। ਤੇ ਰੀਬਨ ਕਟਾਈ ਦੀ ਰਸਮ, ਰੀਬਨ ਕਟਾਈ ਦੀ ਰਸਮ,
ਸ਼ਗਨ ਆਉਣਾ ਚਾਹੀਦਾ, ਕਿੰਨਾ ਪਾਇਆ।
ਹਾਂ ਸ਼ਗਨ।
ਇੱਧਰ ਸਾਹਮਣੇ ਰਿਬਨ ਕਟਾਈ ਦੀ ਰਸਮ ਸ਼ੁਰੂ ਹੋ ਗਈ ਹੈ। ਉਹ ਦੇਖੋ ਸਾਹਮਣੇ ਸਰ ਆਪਣੇ ਰਿਬਨ ਕਟਾਈ ਕਰ ਰਹੇ ਆ। ਆਹ ਦੇਖੋ ਸਾਹਮਣੇ ਆਹ ਸਾਰੇ ਮੁੰਡੇ ਖੜ ਗਏ ਐ ਤੇ ਆਹ ਦੇਖੋ ਸਾਰੀਆਂ ਕੁੜੀਆਂ ਮੁੰਡੇ ਸਾਹਮਣੇ ਖੜ ਗਏ ਆ। ਹੁਣ ਆਪਾਂ ਰਿਬਨ ਕਟਾਈ ਕਰਾ ਰਹੇ ਆ ਸਰ ਤੋਂ, ਪ੍ਰਿੰਸੀਪਲ ਸਰ ਤੋਂ। ਉਹ ਦੇਖੋ ਮੈਂ ਵੀ ਆ ਗਿਆ ਨੇ। ਇਹਨੂੰ ਕਰ ਮਾੜਾ।
All dear seniors and lovely classmates.
बड़ा जो पहाड़ मुश्किलों का, आपने उसे पूरा कर दिया। आदरणीय प्रिंसिपल ਸਾਹਿਬ, ਸਨਮਾਨਯੋਗ ਅਧਿਆਪਕਗਣ, ਸਟਾਫ ਮੈਂਬਰ ਅਤੇ ਮੇਰੇ ਪਿਆਰੇ ਸਹਿਯੋਗੀਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪ੍ਰਿੰਸੀਪਲ ਤਾਂ ਹੈ ਨਹੀਂ।
ਅੱਜ ਦਾ ਦਿਨ ਸਾਡੀ ਜ਼ਿੰਦਗੀ ਦਾ ਇੱਕ ਅਹਿੰਕਾਰਕ ਅਤੇ ਜਜ਼ਬਾਤੀ ਪਲ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਸੀਂ ਇੱਥੇ ਇਕੱਠੇ ਹੋਏ ਹਾਂ ਆਪਣੀ ਕਲਾਸ ਦੀ ਯਾਤਰਾ ਨੂੰ ਸਨਮਾਨ ਨਾਲ ਅਲਵਿਦਾ ਕਹਿਣ ਲਈ। ਇਹ ਮੰਚ, ਇਹ ਕੈਂਪਸ, ਇਹ ਕਲਾਸਰੂਮ, ਇਹਨਾਂ ਕੰਧਾਂ ਨੇ ਸਾਡੀ ਯਾਤਰਾ ਦੇ ਹਰ ਕਦਮ ਦੀ ਗਵਾਹੀ ਦਿੱਤੀ। ਅੱਜ ਜਦੋਂ ਅਸੀਂ ਪਿੱਛੇ ਮੁੜ ਕੇ ਵੇਖਦੇ ਹਾਂ ਤਾਂ ਇਹ ਸਾਫ਼ ਦਿਸਦਾ ਹੈ ਕਿ ਇਹਨਾਂ ਸਾਲਾਂ ਵਿੱਚ ਅਸੀਂ ਸਿਰਫ ਪਾਠ ਹੀ ਨਹੀਂ ਪੜ੍ਹੇ, ਸਗੋਂ ਅਸਲ ਜੀਵਨ ਦੇ ਵਿੱਚ ਸਬਕ ਵੀ ਸਿੱਖੇ ਹਨ। ਇਹ ਸੰਸਥਾ ਸਾਡੇ ਲਈ ਇੱਕ ਮੰਦਿਰ ਦੀ ਤਰ੍ਹਾਂ ਹੈ, ਜਿੱਥੇ ਸਿੱਖਿਆ, ਅਨੁਸ਼ਾਸਨ ਅਤੇ ਆਦਰਸ਼ ਦੇ ਸੰਕਲਪਾਂ ਦੀ ਪੂਜਾ ਕੀਤੀ ਜਾਂਦੀ ਹੈ। ਸਾਡੇ ਸਤਿਕਾਰਯੋਗ ਅਧਿਆਪਕਾਂ ਨੇ ਸਿਰਫ ਪਾਠ ਹੀ ਪੜ੍ਹਾ ਕੇ ਨਹੀਂ, ਸਗੋਂ ਸਾਨੂੰ ਸਾਡੀ ਵਿਸ਼ਾ ਪ੍ਰਧਾਨਤਾ ਅਤੇ ਅਨੁਭਵ ਦੇ ਨਾਲ ਸਾਨੂੰ ਜੀਵਨ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਦਾ ਵੀ ਡਟ ਕੇ ਮੁਕਾਬਲਾ ਕਰਨ ਦੀ ਸਿੱਖਿਆ ਦਿੱਤੀ ਹੈ। ਉਹਨਾਂ ਦੀਆਂ।
ਯਾਰੋ ਸਾਂਭ ਲਿਓ ਮੈਨੂੰ ਜਾਂਦੀ ਵਾਰੀ ਰੋਂਦੇ ਨੂੰ, ਦਿਲ ਚੰਦਾ ਏ ਸੋਹਣੇ ਦਿਲ ਭੁੱਲ ਸਕਦਾ ਨਹੀਂ। ਗੀਤ ਬਣਾ ਲਏ ਜੋੜ ਕੇ ਟੋਟੇ ਦਿਲ ਦੇ ਅੱਖਰਾਂ ਦੇ, ਹੁਣ ਦੇ ਪਿਛੜੇ ਥੋੜੇ ਚਿਰ ਦਿਲ ਵਿੱਚ ਟੱਕਰਾਂਗੇ। ਹੋ ਰੱਖਿਓ ਯਾਦਾਂ ਦੇ ਵਿੱਚ, ਹੋ ਰੱਖਿਓ ਯਾਦਾਂ ਦੇ ਵਿੱਚ ਖਾਲਸਾ ਕਾਲਜ ਸਾਰਿਆਂ ਨੂੰ, ਮਨ ਮੇਰਾ ਵੀ ਐਵੇਂ ਨਵਿਆਂ ਨਾਲ ਸਕਦਾ ਨਹੀਂ।
ਕਿਆ ਬੜੀ ਕਿਹੜੇ ਆਇਆ ਹਨਾ।
ਯਾਰੋ ਸਾਂਭ ਲਿਓ ਮੈਨੂੰ ਜਾਂਦੀ ਵਾਰੀ ਰੋਂਦੇ ਨੂੰ, ਦਿਲ ਚੰਦਾ ਏ ਸੋਹਣੇ ਦਿਲ ਭੁੱਲ ਸਕਦਾ ਨਹੀਂ।
Next, Ankush and Sukhanpreet Singh.
2 ਰੁਪਏ ਮਹੀਨਾ।
ਹਜੇ ਨਹੀਂ ਕੀਤੀ।
ਉੱਠ ਖੜ ਮਿਹਨਤਾਂ ਨੇ ਕਰਨੀਆਂ ਆਪਾਂ, ਕਿਸੇ ਦੀਆਂ ਗੱਲਾਂ ਨੀ ਉਹ ਕਰਨੀਆਂ ਆਪਾਂ। ਹੋ ਉੱਠ ਖੜ ਮਿਹਨਤਾਂ ਨੇ ਕਰਨੀਆਂ ਆਪਾਂ, ਕਿਸੇ ਦੀਆਂ ਗੱਲਾਂ ਨੀ ਉਹ ਜਰਨੀਆਂ ਆਪਾਂ। ਲੋਕਾਂ ਦਾ ਤਾਂ ਕੰਮ ਹੁੰਦਾ ਮਾੜਾ ਬੋਲਣਾ, ਲੋਕਾਂ ਦਾ ਤਾਂ ਕੰਮ ਹੁੰਦਾ ਮਾੜਾ ਬੋਲਣਾ ਵੇ ਅਸੀਂ ਗੇਮ ਵੇਖੀ ਇੱਕ ਦਿਨ ਪੁੱਠੀ ਪਾਉਣੀਆਂ। ਹੋ ਮਿਹਨਤਾਂ ਦੇ ਜੋਰੇ ਉੱਤੇ ਵੇਖਣੀ, ਮੰਜ਼ਿਲ ਵੀ ਸਾਡੇ ਕੋਲ ਰੋਣੀ ਆਉਣੀ ਆ। ਮਿਹਨਤਾਂ ਦੇ ਜੋਰੇ ਉੱਤੇ ਵੇਖਣੀ, ਮੰਜ਼ਿਲ ਵੀ ਸਾਡੇ ਕੋਲ ਰੋਣੀ ਆਉਣੀ ਆ।
Please join us. Run. जिनको नहीं था खड़ा वो फार।
ਸਾਹਮਣੇ ਸਾਡੀ ਕਾਲੀ ਐਕਟਿਵਾ ਗੈਂਗ ਇਕੱਠੀ ਹੋ ਗਈ ਆ, ਉਹ ਦੇਖੋ। ਕਰੋ ਚੈੱਕ ਸਾਰੀਆਂ।
ਕੋਚ ਸਾਹਿਬ।
ਇੱਕ ਦਿਨ ਖੜ ਗਿਆ।
ਆਇਆ।
ਇੱਕ ਦਿਨ ਖੜ ਗਿਆ।
ਓਏ, ਹੁਣ ਸਾਰਾ ਕੁਝ ਹੋਣ ਤੋਂ ਬਾਅਦ ਆਹ ਦੇਖੋ ਸਾਹਮਣੇ ਗਰੁੱਪ ਫੋਟੋ ਨੂੰ ਸਾਰੇ ਖੜ ਗਏ। ਆਹ ਦੇਖੋ, ਆਏ ਹੇ, ਗਰੁੱਪ ਫੋਟੋ ਸਾਰੀ ਕਲਾਸ ਦੀ ਇੱਧਰ ਗਰੁੱਪ ਫੋਟੋ ਹੋ ਰਹੀ ਹੈ। ਉਹ ਦੇਖੋ ਸਾਰੇ ਮੁੰਡੇ ਸਾਹਮਣੇ ਖੜੇ ਆ। Farewell ਹੋ ਗਈ ਹੈ ਮੁਕੰਮਲ ਪੂਰੀ ਆਪਣੀ। ਯਾਰ ਕੀ ਕਰ ਰਿਹਾ ਯਾਰ ਢੀਂਡਸੇ ਤੂੰ ਯਾਰ? Farewell ਆਪਣੀ ਮੁਕੰਮਲ ਹੋ ਗਈ ਹੈ ਤੇ ਆਹ ਵੇਖੋ ਸਾਹਮਣੇ ਸਾਰੀ ਫੋਟੋ ਸ਼ੂਟ ਚੱਲ ਰਿਹਾ ਹੈ। ਆਹ ਦੇਖੋ, ਉਹ ਦੇਖੋ ਸਾਹਮਣੇ ਇਹਨਾਂ ਨੇ ਉੱਧਰ ਤੋਂ ਕੱਪ ਦਿੱਤਾ, ਇੱਧਰ ਡੇਗਤਾ ਆਪਾਂ। ਫੋਟੋ ਸ਼ੂਟ ਚੱਲਣ ਡਿਆ ਏ ਢੀਂਡਸਾ ਜੀ। ਹੋਰ ਮੁੰਡਿਆ ਕਿਵੇਂ ਆ? ਘੈਂਟ। ਸਾਰੀ Farewell ਇੰਜੋਏ ਕਰਕੇ ਮੈਂ ਘਰੇ ਆ ਗਿਆ ਸੀਗਾ ਤੇ ਬਹੁਤ ਘੈਂਟ ਲੱਗਿਆ। ਸਾਰੇ ਟੀਚਰ ਸਾਹਿਬਾਨਾਂ ਨੇ, ਸਾਰੇ ਸਟੂਡੈਂਟਸ ਨੇ ਬਹੁਤ ਘੈਂਟ ਸਾਨੂੰ ਇੰਜੋਏ ਕਰਵਾਇਆ, ਜਿਹੜੇ ਸਾਡੇ ਜੂਨੀਅਰਸ ਹੈ, ਤੇ ਬਹੁਤ ਘੈਂਟ ਮੈਨੂੰ ਲੱਗਿਆ। ਮੈਨੂੰ ਕਿਹਾ ਹਰੇਕ ਨੂੰ ਹੀ ਵਧੀਆ ਲੱਗਿਆ, ਵਧੀਆ ਫੀਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਤੇ ਸਾਡੀ Farewell ਸੀਗੀ, ਸਾਨੂੰ ਇਹ ਜਾਣ ਦਾ ਦੁੱਖ ਤਾਂ ਬਹੁਤ ਜ਼ਿਆਦਾ ਹੋਊਗਾ। ਤੇ ਬਾਕੀ ਯਾਰ ਇਸ ਵਲੋਗ ਨੂੰ ਮੈਂ ਇੱਥੇ ਹੀ ਐਂਡ ਕਰ ਰਿਹਾ। ਸੋ ਮਿਲਦੇ ਆ ਕਿਸੇ ਨਵੇਂ ਵਲੋਗ ਨਾਲ, ਜਦ ਤੱਕ ਲਈ till then bye bye, take care.